ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਲਾਲ ਕਿਲੇ ਉੱਤੇ ਨਾ ਤਿਰੰਗਾ ਝੂਲਦਾ, ਲੱਭਣਾ ਨਹੀਂ ਸੀ ਬੰਦਾ ਹਿੰਦ ਮੂਲ ਦਾ। ਲਾਲ ਕਿਲੇ ਉੱਤੇ ਨਾ ਤਿਰੰਗਾ ਝੂਲਦਾ, ਲੱਭਣਾ ਨਹੀਂ ਸੀ ਬੰਦਾ ਹਿੰਦ ਮੂਲ ਦਾ। ਜਿਹੜਾ ਜਿਹੜਾ ਬੱਚਾ ਹੁੰਦਾ ਸਰਦਾਰ ਦਾ, ਸਭ ਦਾ ਧਰਮ ਇਸਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਗਾਤਰੇ ਤੇ ਜੰਜੂ ਭਾਲਿਆ ਨਾ ਲੱਭਦੇ, ਦਾੜਿਆਂ ਦੇ ਨਾਲ ਨਾ ਬਸ਼ਹਿਰੇ ਫੱਬਦੇ। ਵਾਹਿਗੁਰੂ ਰਾਮ ਕੋਈ ਨਾ ਉਚਾਰਦਾ, ਬੁੱਲਾਂ ਉੱਤੇ ਅੱਲਾਹੂ ਦਾ ਨਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਚਿੱਟੇ ਦਿਨ ਚਿੜੀਆਂ ਨੂੰ ਪੈਂਦੇ ਬਾਜ ਸੀ, ਬਾਜਾਂ ਨੂੰ ਡਰਾਉਣਾ ਡਾਢਾ ਔਖਾ ਕਾਜ ਸੀ। ਚਿੱਟੇ ਦਿਨ ਚਿੜੀਆਂ ਨੂੰ ਪੈਂਦੇ ਬਾਜ ਸੀ, ਬਾਜਾਂ ਨੂੰ ਡਰਾਉਣਾ ਡਾਢਾ ਔਖਾ ਕਾਜ ਸੀ। ਖਾਲਸਾ ਜੇ ਮੌਤ ਦਾ ਨਾ ਰੂਪ ਧਾਰਦਾ, ਔਰਤਾਂ ਨੇ ਅੱਜ ਵੀ ਨਿਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਕਦੇ ਵੀ ਸ਼ਹੀਦ ਨਹੀਂ ਭੁਲਾਉਣੇ ਚਾਹੀਦੇ, ਪੈਰ ਪੈਰ ਉੱਤੇ ਆਰ ਆਉਣੇ ਚਾਹੀਦੇ, ਕਦੇ ਵੀ ਸ਼ਹੀਦ ਨਹੀਂ ਭੁਲਾਉਣੇ ਚਾਹੀਦੇ। ਪੈਰ ਪੈਰ ਉੱਤੇ ਆਰ ਆਉਣੇ ਚਾਹੀਦੇ। ਸੂਰਮਾ ਜੇ ਨਾ ਚਿੱਲੇ ਤੀਰ ਝਾੜਦਾ, ਸਮਲੇ ਦਾ ਹੋਰ ਹੀ ਕਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ। ਬਾਜਾਂ ਵਾਲਾ ਜੇ ਨਾ ਸਰਬੰਸ ਵਾਰਦਾ, ਭਾਰਤ ਨੇ ਅੱਜ ਵੀ ਗੁਲਾਮ ਹੋਣਾ ਸੀ।